ਇੱਕ ਬਿੱਲੇ ਹੋਰ
ਉਹ ਪਰ ਆ ਚੱਲ ਤੇ ਕੀ ਕੀ ਚ ਪਾ ਦੇ ਮੰਮੀ ਦੇਗਾ।
ਇੱਕ ਇੱਕ ਪਾਉਣੀ ਹੈ। ਦੋ ਦੋ ਹੀ ਕਰਦੇ ਉਹ ਗੱਡੇ ਆਹ ਲਾਉਂਗੇ ਬੰਗੇ।
ਕਿਉਂ ਪ੍ਰਧਾਨ ਜੀ, ਤਿਆਰੀ ਫੁੱਲ ਹੈ?
ਪੂਰੀ ਸਿਰੇ ਦੀ ਹੈ ਜੀ।
ਜਾਓਗੇ ਫਿਰ?
ਹਾਂ, ਜਾਵਾਂਗੇ ਜੀ।
ਫੁੱਲ ਤਿਆਰੀ ਚੱਲ ਰਹੀ ਆ?
ਪੂਰੀ ਫੁੱਲ। ਸਾਰੇ ਪਿੰਡ ਦੇ ਨੌਜਵਾਨ ਕਿਸਾਨ ਆਗੂ ਦਿੱਲੀ ਜਾਣ ਦੀ ਫੁੱਲ ਤਿਆਰੀ 'ਚ ਨੇ।
ਝੰਡੇ ਝੁੰਡੇ ਲਾ ਕੇ ਫੇਰ ਫੋਟੋ
ਆਖੋ ਜੀ, ਪ੍ਰਧਾਨ ਜੀ ਸਵੇਰ ਦੇ ਲੱਗ ਰਹੇ ਨੇ।
ਲਾਇਓ ਆਏ।
ਆਖ ਸਵੇਰ ਦਾ ਜ਼ੋਰ ਲਾਈ ਜਾਂਦਾ ਮੁੰਡਾ। ਤੋੜ ਦੇ।
ਉਲਟੀ ਥੋੜੀ ਆ, ਸਿੱਧੀ ਕਰਨੀ ਐ।
ਬਾਲ ਕੱਢਦਾ। ਝੰਡੇ ਰੈਡੀ ਨੇ।
ਉਰੇ ਜੱਜ ਕੇ ਉਰੇ ਝੰਡੇ ਇਹ ਇਹ ਕੀ
ਝੰਡੇ ਚਾਰ ਮੰਨਾਂਗੇ। ਚੱਲ ਰਹੀਆਂ ਤਿਆਰੀਆਂ ਫੁੱਲ?
ਫੁੱਲ ਤਿਆਰੀਆਂ ਜੀ।
ਫੇਰ ਉਹ ਕਰਦੇ ਜਾਊ ਕਰਦੇ ਆ।
ਬੁਢਲਾਡਾ ਬਲਾਕ, ਪਿੰਡ ਗੋਬਿੰਦਪੁਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਕੰਨੀਓਂ ਦਿੱਲੀ ਨੂੰ ਕੂਚ ਹੋਣ ਲਈ ਜਿਹੜੀ ਟਰਾਲੀਆਂ ਦੀ ਤਿਆਰੀ ਹੈ, ਉਹ ਕਰ ਰਹੇ ਹਾਂਗੇ। ਜਦੋਂ ਜਥੇਬੰਦੀ ਦਾ ਉੱਪਰੋਂ ਸੱਦਾ ਆਊਗਾ, ਨਾਲ ਦੀ ਨਾਲ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਹੱਕੀ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਅਸੀਂ ਦਿੱਲੀ ਵੱਲ ਨੂੰ ਕੂਚ ਕਰਾਂਗੇ ਆਉਣ ਵਾਲੇ ਸਮੇਂ 'ਚ, ਜਦੋਂ ਜਥੇਬੰਦੀ ਦਾ ਉੱਪਰੋਂ ਸੱਦਾ ਆਊ। ਧੰਨਵਾਦ। ਰੌਲਾ ਹੀ ਪਾਉਣਾ ਖੇਰ ਖੰਡਿਆਂ ਦੇ ਨੇ ਖੇਡਣੇ। ਇੱਕ ਕੇਤਲੀ ਜੀ ਭਈਆ ਬਣਨੀ ਉਹ ਲੈ ਚਲਾਂਗੇ।
ਲਾ ਦੇ ਲਾ ਦੇ, ਚਾਹ ਪਾਣੀ ਪਾਇਆ, ਚਾਹ ਪਾਣੀ ਜਾਂ ਕਈ ਵਾਰੀ ਚਾਹ ਦੋ ਦੋ ਬੰਦਿਆਂ ਦੀ ਉੱਥੇ ਅੱਗ ਦੀ ਧਰਨੀ ਆ, ਤੱਤੀ ਵੀ ਹੋ ਜਾਂਦੀ ਹੈ।
ਹੋਰ ਖਿੱਚਣੀ ਹੈ, ਦੇਖ ਜਾ ਵਧੀਆ ਕੇ।
ਆ ਬਾਤ ਕਾਤ ਗਈ।
ਇਹ ਡੰਡੇ ਦੇ ਮੇਲ ਹੋ ਗਈ ਜਮਾ ਇਹਨਾਂ।
ਚੱਲੋ ਦੇਖੀ।
ਕਿਉਂ ਪ੍ਰਧਾਨ ਜੀ, ਚੱਲ ਰਹੀ ਹੈ ਤਿਆਰੀ?
ਡੰਡੇ ਦੇ ਮੇਲ ਹੈ। ਹਾਂ, ਪੂਰੀ ਚੱਲ ਰਹੀ ਹੈ ਜੀ।
ਆ ਠੀਕ ਆ ਕਿਵੇਂ?
ਹੈ।
ਠੀਕ ਹੈ।
ਥੋੜੀ ਜਿਹੀ ਉਹ ਕਰਨ ਵਾਲੀ ਸੀ।
ਹੂੰ।
ਮੰਨ ਲਾ ਪਰਲੀ ਕੰਨੀ ਨੂੰ ਮਾੜੀ ਜਿਹੀ ਖਿੱਚਾ ਹੁੰਦੀ ਹੈ।
ਇਹਨੂੰ ਤੇ ਮਾੜੀ ਜਿਹੀ।
ਹਾਂ। ਦੇਖੀ ਫਿਰ ਤੈਨੂੰ ਸਾਹ ਨਹੀਂ ਕਿਵੇਂ
ਬਸ ਬਸ, ਬਰਾਬਰ ਹੋ ਗਈ ਜਮਾ।
ਹੈ। ਠੀਕ ਹੈ।
ਲੱਤਾ ਤਾਂ ਹੋਇਆ।
ਉਹ ਉੱਪਰ ਗਿਰ ਜੂਗਾ ਮੈਂ ਦੱਬੜ ਥੱਲੇ ਛੱਡ ਦੇ। ਮੈਂ ਐਂ ਜਾਊ, ਮੈਂ ਪੱਕਾ ਹੈ।
ਲੋ ਮਿੱਤਰੋ, ਕਰਤੀ ਟਰਾਲੀ ਤਿਆਰ।
ਟਰੈਕਟਰ ਵੀ ਲਾ ਲਿਆ ਕਰਨਾ, ਟਰੈਕਟਰ ਦਾ ਨਹੀਂ ਹੈਗਾ, ਟਰਾਲੀ ਟਰੈਕਟਰ ਤਿਆਰ ਨੇ।
ਇੱਧਰ ਟਰੈਕਟਰ ਵੀ ਤਿਆਰ ਆ, ਪ੍ਰਧਾਨ ਸਾਹਿਬ ਵੀ ਤਿਆਰ ਨੇ। ਤਿਆਰ ਹੋ?
ਹਾਂ, ਤਿਆਰ ਹਾਂ ਜੀ, ਤਿਆਰ ਹਾਂ। ਬਿਲਕੁਲ।